ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ। ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਬਹੁਤ ਸਾਰੇ ਨਗ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਵੈਸੇ ਤੁਹਾਨੂੰ ਮੈਂ ਗਾਵਾਂ ਹੀ ਸਾਰੀਆਂ ਦਿਖਾਉਣੀਆਂ, ਪਰ ਮੱਝਾਂ ਵੀ ਇਸ ਟਾਈਮ ਝੋਟੀਆਂ ਵੀ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਹੈਗੀਆਂ। ਸੂਏ ਸਵਾਏ ਨਗ ਇਹਨਾਂ ਦੇ ਵਿੱਚ ਕਾਫੀ ਹੈਗੇ ਆ, ਪਰ ਮੇਨ ਵੀਡੀਓ ਜਿਹੜੀ ਉਹ ਗਾਵਾਂ ਦੀ ਬਣੂਗੀ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਗਾਵਾਂ ਵਾਲੇ ਪਾਸੇ ਤੋਂ, ਹਰੇਕ ਰੰਗ ਹੀ ਇੱਥੇ ਅਵੇਲੇਬਲ ਹੈ। ਪ੍ਰਦੀਪ ਭਾਈ ਸਤਿ ਸ੍ਰੀ ਅਕਾਲ।
ਕੀ ਗੱਲ ਬਈ?
ਪ੍ਰਦੀਪ ਭਾਈ, ਅੱਜ ਆਪਣੇ ਕੋਲ ਮੱਝਾਂ ਵੀ ਹੈ ਤੇ ਪਰ ਗਾਵਾਂ ਹੀ ਦਿਖਾ ਰਹੇ ਹਾਂ।
ਮੱਝਾਂ ਬਾਈ ਜਿਹੜੀਆਂ ਨੇ ਸਾਰੀਆਂ ਬੋਲੇ ਚੋਂ ਖਾਲੀ ਨੇ।
ਠੀਕ ਹੈ,
ਗਾਵਾਂ ਮੰਨ ਕੇ ਵੀ ਦੋ ਤਿੰਨ ਗਾਵਾਂ ਸੂਈ ਹੋਈਆਂ, ਬਾਕੀ ਸਾਰੀਆਂ ਗੱਭਣਾਂ ਨੇ।
ਠੀਕ ਹੈ,
ਮੰਨ ਕੇ ਗਾਵਾਂ ਸਾਰੇ ਤਰ੍ਹਾਂ ਦੀਆਂ ਨੇ।
ਠੀਕ ਹੈ।
ਵੀ ਮੇਨ ਗੱਲ ਇਹ ਆ ਬਾਈ ਵੀ ਜਿਹੜੇ ਵੀ ਸੱਜਣ ਨੇ ਖਰੀਦਣੀ ਆ ਉਹਦੀ ਤਸੱਲੀ ਕਰਕੇ ਖਰੀਦ ਲੂਗਾ ਹਨਾ। ਵੀ ਜਾਨਵਰ ਆਪਣੇ ਕੋਲੇ ਹਰ ਤਰ੍ਹਾਂ ਦੀ ਆ। ਮੱਝਾਂ ਮੰਨ ਕੇ ਵੀ ਬੋਲੇ ਚੋਂ ਖਾਲੀ ਹੁੰਦੀ 12 12 13 13 ਕਿਲੋ ਹੁਣ ਤਿਆਰ।
ਠੀਕ ਹੈ।
ਹਾਂ,
ਅੱਛਾ ਭਾਈ, ਗਾਵਾਂ ਰੇਟ ਕੀ ਰਹਿਣਗੇ?
ਰੇਟ
ਕੱਲੀ ਕੱਲੀ ਦਾ ਦੱਸਾਂਗੇ ਜਾਂ ਆਈਡੀਆ ਦੇ ਦਈਏ?
ਸਾਰੀਆਂ ਦਾ ਆਪਾਂ ਪਹਿਲਾਂ ਵੀ ਵੀਡੀਓ ਦੱਸਦੇ ਆ। ਕਹਿਣ ਦਾ ਮਤਲਬ ਬਾਈ ਜਿਹੜਾ ਵੀ ਸੱਜਣ ਨੇ ਲੈਣੀ ਹੋਈ ਆਲੇ ਦੁਆਲੇ ਮਾਰਕੀਟ ਘੁੰਮ ਕੇ ਆ ਜੇ, ਵੀ ਮਾਰਕੀਟ ਨਾਲੋਂ ਜੇ ਤਾਂ 20,000 ਦਾ ਫਰਕ ਹੋਇਆ ਵੀ ਫੇਰ ਉਹ ਕਰ ਕਰੇ।
ਠੀਕ ਹੈ,
ਮੇਨ ਗੱਲ ਹੁੰਦੀ ਆ ਬਾਈ ਜਾਨਵਰ ਦੇ ਉੱਤੇ ਹਨਾ।
ਠੀਕ ਹੈ,
ਵਿੱਚ ਸੱਜਣ ਕਹਿੰਦੇ ਨੇ ਵੀ ਚਲੋ ਹੋਰ ਵੀ ਵੀਡੀਓ ਪੈਂਦੀਆਂ ਨੇ, ਅਗਲਾ ਕਹਿੰਦਾ ਰੇਟ ਉਹ ਫਲਾਣੇ ਨੇ ਜ਼ਿਆਦਾ ਕਰ ਲਿਆ। ਬਾਈ ਰੇਟ ਨਹੀਂ ਜ਼ਿਆਦਾ ਹੁੰਦਾ, ਅੱਗੇ ਜਾਨਵਰ ਤੇ ਡਿਪੈਂਡ ਹੁੰਦਾ ਹਨਾ।
ਸਹੀ ਹੈ, ਠੀਕ ਹੈ।
ਹਾਂ,
ਸੋ ਦੋਸਤੋ ਸ਼ੁਰੂਆਤ ਕਰਦੇ ਬਾਈ, ਪਹਿਲੇ ਨੰਬਰ ਤੇ ਗਾਂ ਖੜੀ ਹੈ ਸਾਹੀਵਾਲ ਕ੍ਰਾਸ।
ਸਾਹੀਵਾਲ ਦੇ ਵਿੱਚ ਕ੍ਰਾਸ ਆ, ਜੇ ਆਪਾਂ ਕਹੀਏ ਵੀ ਪਿਓਰ ਸਾਹੀਵਾਲ ਵੀ ਨਹੀਂ ਹੈਗੀ, ਪਰ ਵੀ ਹੈਗੀ ਗਾਂ ਬਹੁਤ ਟੌਪ ਦੀ ਆ ਬਾਈ।
ਠੀਕ ਹੈ,
ਇਹਨੇ 20 ਕਿਲੋ ਮੰਨ ਕੇ ਦੁੱਧ ਦਿੱਤਾ ਹੋਇਆ ਪਲੂਣ ਨੇ।
ਠੀਕ ਹੈ।
ਵੀ ਜਿਹੜਾ ਮਰਜ਼ੀ ਸੱਜਣ ਲੈ ਜੇ, ਤਿਆਰੀ ਇੰਨੀ ਕੁ ਕਰੂ, ਠੰਡੀ ਸੀਲ ਵਾਲਾ ਕੋਈ ਅੰਤ ਨਹੀਂ।
ਕਿੰਨਾ ਟਾਈਮ ਲੈ ਜੂਗੀ?
ਇਹਦੇ ਬਾਈ ਹਫਤਾ ਬਾਕੀ ਆ। ਕਹਿਣ ਦਾ ਮਤਲਬ ਕੀ ਆ ਬਾਈ, ਇਹਦੀ ਮਾਲਕਾਂ ਦੇ ਘਰ ਦੀ ਵੀ ਵੀਡੀਓ ਦੇ ਦਾਂਗੇ ਆਪਾਂ। ਇੰਨਾ ਕੁ ਪਿਆਰਾ ਇਹਦੇ ਥਣ ਥੁਣ ਲੱਗਿਆ, ਠੰਡੀ ਸੀਲ ਵਾਲਾ ਕੋਈ ਅੰਤ ਨਹੀਂ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹਦਾ ਜਿਹੜਾ ਜਮਾਂ ਵਾਜਬ ਰੇਟ ਆ। ਮੇਨ ਗੱਲ ਬਾਈ ਇਹ ਜਿਹੜਾ ਵੀ ਸੱਜਣ ਨੇ ਲੈਣੀ ਆ ਕੋਲੇ ਆ ਜੇ। ਕਹਿਣ ਦਾ ਮਤਲਬ ਵੀ ਜਿਹੜੀ ਸਪੈਸ਼ਲ ਜਿਹਨੇ ਲੈਣੀ ਆ, ਜਿਹਨੇ ਤਾਂ ਇਹ ਗਾਂ ਨਹੀਂ ਲੈਣੀ ਉਹਨੂੰ ਤਾਂ ਰੇਟ ਜ਼ਿਆਦਾ ਹੀ ਲੱਗਣਾ। 90,000 ਰੁਪਏ ਦੀ ਵੈਟ ਦੇ ਦਾਂਗੇ ਬਾਈ, ਮੁੱਲ ਨਹੀਂ ਕਰਦੇ। ਪਰ ਵੀ ਇੱਕ ਤਰ੍ਹਾਂ ਦੀ ਜਿਵੇਂ ਬਹੁਤ ਸੱਜਣਾਂ ਦਾ ਫੋਨ ਆਉਂਦਾ ਵੀ ਯਾਰ ਸਾਹੀਵਾਲ ਵੈੜ ਹੋਵੇ ਵੀ ਟੌਪ ਦੀ ਗਾਂ, ਕਿਸੇ ਤੋਂ ਨਹੀਂ ਪਤਾ ਵੀ ਨਿੰਦਣ ਵਾਲੀ ਗਾਂ ਨਹੀਂ ਹੈਗੀ, ਜੇ ਆਪਾਂ ਕਹੀਏ ਵੀ ਕੋਈ ਕਮੀ ਹੁੰਦੀ ਹੈ ਜਾਨਵਰ 'ਚ।
ਠੀਕ ਹੈ, ਠੀਕ ਹੈ। ਸੋ ਦੋਸਤੋ 90,000 ਦੀ ਇਹ ਗਾਂ ਜਿਹਨੇ ਲੈਣੀ ਹੈ, ਕ੍ਰਾਸ ਸਾਹੀਵਾਲ, ਥਣ ਸੋਹਣਾ, ਜ਼ਿਆਦਾ ਢਾਂਚਾ ਜਿਹੜਾ ਉਹ ਸਾਹੀਵਾਲ ਵਾਲਾ ਹੀ ਹੈ।
ਤਿਆਰੀ ਬਾਈ ਇੰਨੀ ਕੁ ਕਰੂਗੀ ਜਗਜੀਤ, ਬਹੁਤ ਕਰਮ ਵਾਲੀ। ਮੈਂ ਕਹਿਣ ਦਾ ਮਤਲਬ ਵੀ ਗਾਂ ਦਾ ਕੋਈ ਮੁੱਲ ਨਹੀਂ ਇਹਦਾ।
ਠੀਕ ਹੈ,
ਵੀ ਜੇ ਆਪਾਂ ਕਹੀਏ ਵੀ ਇਦਾਂ ਦਾ ਜਾਨਵਰ ਹਰ ਰੋਜ਼ ਉਹ ਨਹੀਂ ਆਉਂਦਾ।
ਬਹੁਤ ਵੱਡਾ ਲੰਬੇਟ ਆ। ਤੇ ਬਾਕੀ ਮੇਨ ਗੱਲ ਕੀ ਆ ਬਾਈ, ਇਹ ਸ਼ਾਂਤ ਸੁਭਾਅ ਦੀ ਆ, ਜਿਵੇਂ ਵੀ ਜਿਹੜਾ ਮਰਜ਼ੀ ਸੱਜਣ ਕੋਈ ਲੈ ਗਿਆ, ਉਹ ਚੀਜ਼ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ। ਕੋਈ ਸੱਜਣ ਲੈ ਕੇ ਜਾਂਦਾ ਚੋਣ ਵਾਲਾ, ਵੀ ਇੰਨੀ ਕੁ ਠੰਡੀ ਸੀਲ ਆ, ਲੇਵਾ HF ਗਾਵਾਂ ਨਾਲ ਦਾ ਅੱਗੇ ਪਿੱਛੇ ਦਾ।
ਸਹੀ ਹੈ, ਸਹੀ ਸਹੀ, ਲੈ ਜੀ ਬਈ।
ਮੁੜ ਹੌਲੀ ਹੌਲੀ।
ਸੋ ਬਹੁਤ ਸੋਹਣਾ ਦੋਸਤੋ ਥਣ ਦਾ ਸਾਈਜ਼ ਹੈ, ਹਾਈਟ ਸੋਹਣੀ ਹੈ। ਹਵਾਨਾ ਸਾਹੀਵਾਲ ਦਾ ਐਵੇਂ ਤੁਹਾਨੂੰ ਘੱਟ ਮਿਲੂਗਾ, ਇਹਦਾ ਹਵਾਨਾ ਉੱਤੋਂ ਜਿੰਨਾ ਸ਼ੁਰੂ ਹੁੰਦਾ ਓਨਾ ਹੀ ਥੱਲੇ ਨੂੰ ਆਉਂਦਾ।
ਆਪਾਂ ਪਹਿਲਾਂ ਵੀ ਬਾਈ ਗੱਲ ਦੱਸੀ ਆ ਵੀ ਹਰ ਪੱਖ ਤੋਂ ਓਰੀਜਨਲ ਆ ਇਹ, ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਮ ਗਾਂ ਦਾ ਸਾਹੀਵਾਲ ਦਾ ਹਵਾਨਾ ਟੁੱਟਮਾ ਹੁੰਦਾ, ਇਹਦਾ ਬਾਕੀ ਬਾਡੀ ਸਟਰਕਚਰ ਬਾਈ ਇੰਨਾ ਕੁ ਵਧੀਆ ਵੀ ਥਣ ਦਾ ਸਾਈਜ਼ ਦੇਖ, ਆਮ ਤੌਰ ਤੇ ਸਾਹੀਵਾਲ ਵਿੱਚ ਥਣ ਜ਼ਿਆਦਾ ਸਾਈਜ਼ ਭਾਰੀ ਹੁੰਦੇ ਨੇ। ਵੀ ਬਾਕੀ ਮੇਨ ਗੱਲ ਵੀ ਆ ਬਾਈ, ਘਰੇ ਪਲੀ ਹੋਈ ਆ ਆਪਣੇ ਜ਼ਿਮੀਂਦਾਰਾਂ ਦੇ, ਵੀ ਬਹੁਤ ਵਧੀਆ ਗਾਂ ਗੀ।
ਠੀਕ ਹੈ। ਇਹ ਤੋਂ ਅੱਗੇ ਪ੍ਰਦੀਪ ਜਿਹੜੀ ਗਾਂ?
ਜਿਹੜੀ ਵੀਰੇ ਜਰਸੀ ਆ, ਇਹਦਾ ਦੁੱਧ ਦੀ ਰਿਪੋਰਟ ਵੀਰੇ 18 ਤੋਂ 20 ਕਿਲੋ ਦੀ ਆ ਪਿਛਲੇ ਸੂਏ ਦੀ। ਢਾਂਚਾ ਬਹੁਤ ਸੋਹਣਾ ਗਾ, ਦੰਦਾਂ ਦੀ ਇਹ ਛਿੱਗੀ ਆ ਬਾਈ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਜਮਾ ਵਾਜਬ, ਬਸ 75,000 ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ।
ਵੀ ਹੁਣ ਮੁੱਲ ਕਰਨ ਨੂੰ ਚਾਹੀਦਾ ਆਪਾਂ 90 ਕਰ ਲਓ ਹਨਾ, ਵੀ ਮੁੱਲ ਨਹੀਂ ਆਪਾਂ ਕਰਦੇ, ਜਿਹੜੀ ਵੀ ਜਾਨਵਰ ਓਨੇ ਕੁ ਪੈਸੇ ਵੀ ਜਿਹੜੇ ਆਪਾਂ ਲੈਣ ਦੇਣ ਵਾਲੇ ਰੱਖਾਂਗੇ।
ਠੀਕ ਹੈ, 75,000 ਦੋਸਤੋ ਰੇਟ ਹੈ।
ਹੌਲੀ ਹੌਲੀ ਚੱਲ ਚੱਲ ਚੱਲ।
ਕੁਝ ਕੁ ਗਾਵਾਂ ਤੋਰਾਂਗੇ, ਬਹੁਤੇ ਨਹੀਂ ਪਸ਼ੂ ਤੋਰਦੇ, ਕਿਉਂਕਿ ਨਗ ਤਾਂ ਮੇਰੇ ਖਿਆਲ ਚ ਪ੍ਰਦੀਪ 20 ਦੇ ਨੇੜੇ ਹੋਣਗੀਆਂ ਗਾਵਾਂ ਹਨਾ।
24 ਨੇ ਬਾਈ ਸਾਰੀਆਂ।
24 ਗਾਵਾਂ।
ਹੁਣ ਇਹ ਗਾਂ ਗੀ ਬਾਈ ਜਗਜੀਤ, ਬਹੁਤ ਸੱਜਣ ਹੁੰਦੇ ਦੇਖੇ ਕਰਮ ਵਾਲੀਆਂ ਵੱਧ ਵੀ ਜਾਂਦੇ ਘੱਟ ਵੀ, ਸਹੀ ਮਾਇਨੇ ਚ ਇਹ 85 ਤੋਂ 90,000 ਰੁਪਏ ਦੀ ਗਾਂ ਬਈ, ਜਿੱਦਣ ਇਹ ਜਮਾ ਫੁੱਲ ਤਿਆਰ ਹੋ ਗਈ। ਵੀ ਮੇਨ ਗੱਲ ਆਪਾਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਵੀ ਆਪਣੇ ਕੋਲੇ ਭਾਅ ਚਾਹੀਏ, ਚਲੋ ਅੱਗੇ ਵੀ ਜਾਨਵਰ ਲੈਣ ਵਾਲਾ ਵੀ ਬੰਦਾ ਸੌਖਾ ਰਵੇ ਹਨਾ।
ਸਹੀ।
ਬਹੁਤ ਵਧੀਆ ਗਾਂ ਗੀ, 20 ਕਿਲੋ ਦੁੱਧ ਨਾਰਮਲ ਮੰਨ ਕੇ ਲੈ ਲੇ।
ਠੀਕ ਹੈ। ਸੋ ਇਹਦੋਂ ਅੱਗੇ ਇੱਕ ਹੋਰ ਲਾਲ ਰੰਗ ਦੇ ਵਿੱਚ ਗਾਂ ਤੁਹਾਨੂੰ ਕ੍ਰਾਸ ਬਰੀਡ ਦਿਖਾਊਂਗਾ।
ਇਹ ਵੀ ਗਾਂ ਬਹੁਤ ਵਧੀਆ ਬਾਈ, ਦੁੱਧ ਦੀ ਰਿਪੋਰਟ ਮਾਲਕਾਂ ਦੀ ਇਹਦੀ 24 ਕਿਲੋ ਦੁੱਧ ਦੀ ਰਿਪੋਰਟ।
ਕਿੰਨਾ ਚਿਰ ਹੋ ਗਿਆ ਇਹ ਸੂਣ ਵਾਲੀ?
ਸੂਣ ਵਾਲੀ ਆ ਬਾਈ ਜਗਜੀਤ, ਹਾਲੇ ਤਾਂ ਬਹੁਤ ਜ਼ਿਆਦਾ ਤਿਆਰੀ ਕਰਨੀ ਇਹਨੇ।
ਅੱਛਾ, ਠੀਕ ਹੈ।
ਵੀ ਠੰਡੀ ਸੀਲ ਵਾਲੀਆਂ ਦਾ ਇਹਨਾਂ ਦਾ ਕੋਈ ਕਰਮ ਵਾਲੀਆਂ ਦਾ ਅੰਤ ਹੀ ਨਹੀਂ ਹੈਗਾ। ਤੇ ਤਿਆਰੀ ਬਹੁਤ ਕਰੂ, ਦੁੱਧ 24 ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਇਹਨੂੰ ਮੰਨ ਕੇ ਲੈ ਲੇ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਜਮਾਂ ਹੀ ਵਾਜਬ ਹੈ, 77,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ। ਹੋਰ
ਵੀ ਜਿੱਥੇ ਮਰਜ਼ੀ ਵੀ ਅਗਲਾ ਰੇਟ ਚੈੱਕ ਕਰਕੇ ਆ ਜਾ ਅੱਜ ਦੇ ਟਾਈਮ 'ਚ, ਕਿਉਂਕਿ ਜਿੱਦੇ ਇਦਾਂ ਦੀ ਗਾਂ ਅਗਲਾ ਲੱਖ ਮੰਗਦਾ, ਆਹ ਗਾਂ ਦੀ 90 95, ਪਰ ਜਮਾ ਵਾਜਬ ਰੇਟ ਹੋਣਗੇ, ਕਿਉਂਕਿ ਆਪਾਂ ਵਾਜਬ ਲਈਆਂ ਤਾਂ ਵਾਜਬ ਹੀ ਦੇਣੀ ਹੈ।
ਠੀਕ, ਠੀਕ ਹੈ।
ਹਾਂ,
77,000 ਚ ਦੋਸਤੋ ਇਹ ਗਾਂ ਮਿਲੂਗੀ।
ਬਹੁਤ ਵਧੀਆ ਮੱਝਾਂ ਵਰਗੀ ਗਾਂ ਜਗਜੀਤ।
ਹਵਾਨਾ ਇਹਦਾ ਵੀ ਚੰਗਾ।
ਬਾਕੀ ਜਿੰਨੀਆਂ ਇਹ ਵੈੜਾਂ ਨੇ ਬਾਈ, ਜਿਹੜੀਆਂ ਫਾਰਮ ਦੀਆਂ ਗਾਵਾਂ ਨੇ, ਆਪਾਂ ਦੱਸ ਦਿੰਦੇ ਆ, ਫਾਰਮ 'ਚ ਲੋਕਲ ਆਈਆਂ ਹੋਈਆਂ ਨੇ ਘਰੇਲੂ।
ਠੀਕ ਹੈ।
ਬਾਕੀ ਤਿਆਰੀ ਵੀ ਬਹੁਤ ਸੋਹਣੀ ਕਰਨੀ ਇਹਨੇ ਗਾਂ ਨੇ। ਲੈ ਲੈ ਜਾ।
ਸੋ ਦੇਖ ਸਕਦੇ ਹੋ ਥਣ ਹਵਾਨਾ ਇਹਦਾ, ਹੱਥੋਂ ਚਵਾਈ ਵਾਲਾ।
ਮੇਨ ਗੱਲ ਜਗਜੀਤ ਵੀਰੇ ਇਹ ਆ ਵਿੱਚ, ਕਿਉਂਕਿ ਐਂ ਹੁੰਦਾ ਵੀਡੀਓ 'ਚ ਵੱਡਾ ਛੋਟਾ ਜਾਨਵਰ ਦਿਖਾਉਂਦੇ, ਆਪਣੀ ਗਾਂ ਕੋਈ ਹਾਈਟ ਦੀ ਮੀਡੀਅਮ ਆਪਾਂ ਦੱਸ ਕੇ ਪਹਿਲੇ ਵੀਡੀਓ 'ਚ ਦੇਵਾਂਗੇ, ਵੀ ਇਹ ਨਹੀਂ ਇੱਥੇ ਆ ਕੇ ਕੋਈ ਸੱਜਣ ਕਹੇ ਵੀ ਹਨਾ ਉਦਾਂ ਦਾ ਜਾਨਵਰ ਦੀ ਆਪਣੀ ਕੋਈ ਕੰਪਲੇਂਟ ਨਹੀਂ ਆਊਗੀ।
ਠੀਕ ਹੈ।
ਇਹ ਤੋਂ ਅੱਗੇ ਸੂਈ ਸਵਾਈ ਗਾ।
ਜਿਹੜੀ ਬਾਈ ਇਹ ਗਾਂ ਸੂਈ ਹੋਈ ਆ, ਮੰਨ ਕੇ ਵੀ ਇਹ ਜਮਾ ਤਾਜੀ ਸੂਈ ਆ, ਬੌਲਿਓਂ ਖਾਲੀ ਕੀਤੀ ਆ। ਤੇ ਜਮਾ ਮੰਨ ਕੇ ਵੀ ਜਿਹੜਾ ਮਰਜ਼ੀ ਸੱਜਣਾ 20 ਕਿਲੋ ਦੀ ਆਪਣੀ ਗਾਰੰਟੀ ਤੇ ਲੈ ਸਕਦਾ ਇਹਨੂੰ ਗਾਂ ਨੂੰ।
ਠੀਕ ਹੈ।
ਮਗਰ ਇਹਦੇ ਮੇਲ ਆ, ਚਵਾਈ ਦੀ ਠੰਡੀ, ਵਾਜਬ ਰੇਟ ਬਈ 66,000 ਰੁਪਏ ਦੀ ਬੈਠ ਦੇ ਦਾਂਗੇ।
ਕੀ ਭਾਅ ਠੀਕ।
ਜਮਾ ਤਾਜੀ ਆ ਜੀ ਬਾਈ, ਕੱਲ ਹੀ ਸੂਈ ਆ। 66,000 ਰੁਪਏ ਦੀ ਬੈਠ ਦੇ ਦਾਂਗੇ ਬਈ, ਠੰਡੀ ਸੀਲ ਵਾਲਾ ਇਹਦਾ ਵੀ ਕੋਈ ਅੰਤ ਨਹੀਂ। ਜੇ ਕਿਸੇ ਨੇ ਇਹਦੀ ਭਰੀ ਦੀ ਵੀਡੀਓ ਮੰਗਾਉਣੀ ਆਪਾਂ ਤੋਂ ਮੰਗਾ ਸਕਦਾ।
ਠੀਕ ਹੈ।
ਚਵਾਈ ਚਵਾਈ ਇੱਕ ਨੰਬਰ।
ਇਹ ਤੋਂ ਅੱਗੇ ਪ੍ਰਦੀਪ ਇਹ ਵੀ ਗਾਂ ਸੂਈ ਸਵਾਈ?
ਇਹ ਬੈੜ ਵੀਰੇ ਖਾਲੀ ਆ, ਬੋਲੇ ਚੋਂ, ਮਗਰ ਵੱਛੀ ਆ ਇਹਦੇ।
ਠੀਕ ਹੈ।
ਕਿੰਨਾ ਕੁ ਦੁੱਧ ਹੈ ਥੱਲੇ ਹੁਣ?
ਦੁੱਧ ਹੁਣ 18 19।
18-19 ਕਿਲੋ ਖਾਲੀ ਹੁੰਦੀ ਥੱਲੇ ਬੌਲੀ ਆ ਬਾਈ ਹੁਣ।
ਠੀਕ ਹੈ।
ਤੇ ਮੰਨ ਕੇ ਵੀ ਨਾਰਮਲ 25-26 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ।
ਕੀ ਰੇਟ ਰਹੂਗਾ?
ਇਹਦਾ ਰੇਟ ਵੀਰੇ 95,000 ਰੁਪਏ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ?
ਜਿਹੜੀ ਇਹ ਬੈੜ ਆ ਬਾਈ, ਇਹਦੇ ਮਗਰ ਵੀ ਵੱਛੀ ਆ ਬਹੁਤ ਸੋਹਣੀ। ਆ ਵੱਛੀ ਨੂੰ ਜਨਮ ਦਿੱਤਾ ਇਹਨੇ, ਬਹੁਤ ਵਧੀਆ ਬੱਚਾ ਦਿੱਤਾ ਇਹਨੇ।
ਠੀਕ ਹੈ।
ਤੇ ਚਵਾਈ ਚਵੂਈ ਦੀ ਨੈਟ ਫਿੱਟ ਆ, ਸਵੇਰੇ ਮੰਨ ਕੇ 6 ਕਿਲੋ ਬੌਲੀ ਕੱਢੀ ਸੀਗੀ ਇਹਦੀ।
ਠੀਕ ਹੈ।
ਹਾਂਜੀ।
ਕੀ ਭਾਅ ਰਹਿਣਾ?
ਰੇਟ ਬਾਈ ਇਹ ਵੱਛੀ ਆਪਾਂ 1,05,000 ਦੀ ਦੇ ਦਾਂਗੇ।
ਠੀਕ ਹੈ।
ਭਾਅ ਬਾਈ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਨੇ, ਲੈ ਕੇ 65,000 ਤੋਂ ਲੈ ਕੇ 70, 80, 90, 95, ਸਾਰੇ ਤਰ੍ਹਾਂ ਦੇ ਭਾਅ ਨੇ। ਮੰਨ ਕੇ ਗਾਂ ਵੀ ਪੂਰੀ ਟੌਪ ਦੀ ਗਾਂ ਹੋਊ ਵੀ, ਇਹ ਨਹੀਂ ਹੈਗਾ ਜਿੱਦਾਂ ਗਾਂ ਤਾਂ 40,000 ਦੀ ਵੀ ਮਿਲ ਜਾਂਦੀ ਆ। ਹੁਣ ਇਹ ਬੈੜ ਆ ਬਾਈ ਜਿਹੜੀ ਮਾਲਕਾਂ ਨੇ ਦੁੱਧ ਦੀ ਰਿਪੋਰਟ ਜ਼ਿਆਦਾ ਦਿੱਤੀ ਆ, ਪਰ ਆਪਾਂ ਉਨੀ ਰਿਪੋਰਟ ਤੇ ਇਹਨੂੰ ਸੇਲ ਨਹੀਂ ਕਰਦੇ। ਮਾਲਕਾਂ ਨੇ 30-32 ਕਿਲੋ ਦੁੱਧ ਦੱਸਿਆ ਫਾਰਮ ਵਾਲਿਆਂ ਨੇ, ਫਾਰਮ ਚ ਲਈ ਆ ਇਹ। ਪਰ ਵੀ ਨਾਰਮਲ 25-26 ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੈ ਇਹਨੂੰ।
ਠੀਕ ਹੈ। ਕਮਾਲ ਆ। ਥਣਾਂ 'ਚ ਬਿੱਥੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਤੁਸੀਂ ਵੀਡੀਓ 'ਚ ਹੁਣ ਦੇਖ ਲੈਣਾ। ਚਾਰੇ ਥਣ ਬਿਲਕੁਲ ਇੱਕੋ ਜਿਹੇ ਆ। ਇਹਦੇ ਨਾਲ ਵੱਛੀ ਵੀ ਸੋਹਣੀ ਹੈ।
ਹੱਥੀ ਚਵਾਈ ਵਾਲਾ ਥਣ ਵੀ ਬਹੁਤ ਟੌਪ ਦਾ ਬਾਈ, ਤੇ ਮਸ਼ੀਨ ਵਾਲਾ ਵੀ ਬਹੁਤ ਟੌਪ ਦਾ। ਬਾਕੀ ਆ ਬਾਈ ਜਗਜੀਤ, ਜਿਹੜੇ ਸੱਜਣ ਨੇ ਕੱਲੀ ਕਹਿਰੀ ਗਾਂ ਲੈਣੀ ਆ ਜੀ, ਉਹ ਇੱਥੋਂ ਆ ਕੇ ਮੁੜਨ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਇੱਥੇ ਕਿਹੜਾ ਇੱਕ ਅੱਧਾ ਜਾਨਵਰ ਆ ਹਨਾ।
ਸਹੀ। ਬਿਲਕੁਲ।
ਹਾਂਜੀ।
ਸੋ ਇਹ ਦੋਸਤੋ ਤੁਸੀਂ ਬਹੁਤ ਸਾਰੇ ਪਸ਼ੂ ਦੇਖੋਗੇ ਤੇ ਆਪਾਂ ਹੁਣ ਜਿਹੜੇ ਘੱਟ ਹੀ ਪਸ਼ੂ ਤੋਰਾਂਗੇ ਤੇ ਅੱਗੇ ਤੁਹਾਨੂੰ ਡਿਟੇਲ ਦੱਸਦੇ ਜਾਵਾਂਗੇ। ਪ੍ਰਦੀਪ ਭਾਈ ਦੱਸ ਦੀ ਡਿਟੇਲ।
ਬਾਈ ਦੂਜਾ ਸੂਆ ਗਾ, ਦੰਦਾਂ ਦੀ ਛਿੱਗੀ ਆ, 22 ਕਿਲੋ ਦੁੱਧ ਜਿਹੜਾ ਇਹਦਾ ਜੈਨੂਅਨ ਦਿੱਤਾ ਹੋਇਆਗਾ, ਹਲੇ ਹਫਤਾ ਇਹਦਾ ਬਾਕੀ ਆ।
ਕੀ ਰੇਟ ਹੈ
ਬਾਈ? 76,000 ਰੁਪਏ ਦੀ ਗਾਂ ਦੇ ਦਾਂਗੇ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਖੜੀ?
ਇਹ ਬੈੜ ਦੇ ਬਾਈ ਮੰਨ ਕੇ ਫਾਰਮ ਚੋਂ ਲਈ ਆ, 28-29 ਕਿਲੋ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ। ਤੇ ਇਹ ਬੈੜ ਆਪਾਂ ਬਾਈ 85,000 ਦੀ ਦੇ ਦਾਂਗੇ।
ਠੀਕ ਹੈ। ਇਹ ਤੋਂ ਅੱਗੇ?
ਅੱਗੇ ਆ ਬੱਚੀ ਆ ਬਾਈ, ਇਹ ਵੀ ਹਲੇ ਮੰਨ ਕੇ ਵੀ ਕੱਢਦੀ ਆ, 15 ਦਿਨ ਲੈ ਜੂ ਕਰਮਾਂ ਵਾਲੀ। ਰੇਟ ਬਾਈ ਇਹਦਾ ਵੀ ਵਾਜਬ 85,000 ਰੁਪਏ ਦੀ ਵੱਛੀ ਦੇ ਦਾਂਗੇ, ਪੂਰੀ ਟੌਪ ਬਰੀਡ ਦੀ ਵੱਛੀ ਹੈ।
ਠੀਕ ਹੈ।
ਨਿੱਕਾ ਜਿਹਾ ਮੂੰਹ ਆ, ਹਲੇ ਦਿਨ ਜ਼ਰੂਰ ਇਹਦੇ 15 ਪਏ ਨੇ। ਤੇ ਦੁੱਧ ਜਿਹੜਾ ਮਰਜ਼ੀ ਸੱਜਣ ਮੰਨ ਕੇ ਵੀ ਇਹਨੂੰ 24-25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ।
ਠੀਕ ਹੈ।
ਬਹੁਤ ਵਧੀਆ ਜਾਨਵਰ ਆ।
ਇਹ ਤੋਂ ਅੱਗੇ ਪ੍ਰਦੀਪ ਜਿਹੜੀ
ਜਿਹੜੀ ਇਹ ਬੈੜ ਆ ਬਾਈ, ਇਹ ਵੀ ਦੂਜਾ ਸੂਆ ਸੂੰਦੀ ਆ। ਲਈ ਵੀਰੇ ਘਰੇਲੂ ਘਰੋਂ ਆ। ਤੇ ਦੁੱਧ ਦੀ ਰਿਪੋਰਟ ਇਹਦੀ 25-26 ਕਿਲੋ ਦੀ ਦਿੱਤੀ ਆਪਾਂ ਨੂੰ।
ਠੀਕ ਹੈ, ਕੀ ਰੇਟ ਹੋਊਗਾ ਇਹਦਾ?
ਰੇਟ ਬਾਈ 86,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ।
ਰੇਟ ਬਾਈ ਜਗਜੀਤ ਉਹ ਨੇ, ਜੇ ਮੰਨ ਲਾ ਇਹਦੇ ਵਿੱਚ ਵੀ ਕੋਈ ਇਹ ਬੰਦਾ ਕਹਿੰਦਾ ਵੀ ਰੇਟ ਜ਼ਿਆਦਾ, ਫਿਰ ਉਦੋਂ ਥੱਲੇ ਤਾਂ ਚਾਹੇ ਅਗਲਾ ਕੋਈ ਜੱਗ ਜਹਾਨ ਘੁੰਮ ਲੇ, ਨਹੀਂ ਮਿਲਦੀ। ਤੇ ਉਹ ਆਪ ਨੂੰ ਵੀ ਨਹੀਂ ਮਿਲਦੀ ਉਸ ਲੋੜ। ਜਿੰਨੇ ਜਾਨਵਰ ਆ ਸਾਰੇ ਬਰੀਡ ਵਾਲੇ ਦਿਖਾਵਾਂਗੇ।
ਇਹਦੀ ਕੀ ਡਿਟੇਲ?
ਡਿਟੇਲ ਬਾਈ ਜੀ ਇਹਦੀ 28-29 ਕਿਲੋ ਦੁੱਧ ਹੀ ਆ ਵੈੜ ਦੀ। ਤੇ ਦਿਨ ਇਹਦੇ ਹਲੇ 12-13 ਦਿਨ ਪੈਂਡਿੰਗ ਆ। ਨਸਲ ਬਰੀਡ ਵਾਲਾ ਤਾਂ ਕੋਈ ਅੰਤ ਹੀ ਨਹੀਂ ਇਹਦਾ ਕਰਮਾਂ ਵਾਲੀ ਦਾ।
ਕੀ ਭਾਅ ਰਹੂਗਾ ਇਹਦਾ?
ਰੇਟ ਬਾਈ
ਕਿੰਨੇ ਚ ਪ੍ਰਦੀਪ?
ਰੇਟ ਬਾਈ ਇਹਦਾ ਜਮਾ ਵਾਜਬ 87,000 ਦੀ ਗਾਂ ਦੇ ਦਾਂਗੇ। ਵੀ ਦੇਖੇ ਬਾਈ ਰੇਟ ਹੈਗੇ ਨੇ ਹੁਣ ਵਾਲੇ, ਕਿਉਂਕਿ ਜੇ ਹੁਣ 10-15 ਦਿਨ ਪਸ਼ੂ ਖੜ ਗਿਆ, ਕਈ ਵਾਰ ਸੱਜਣ ਅਗਲਾ ਮੌਕੇ ਦੀ ਗੱਲ ਕੁਝ ਹੋਰ ਹੁੰਦੀ ਹੈ, ਘਟਦੀਆਂ ਵੀ ਨੇ, ਘਾਟਾ ਵੀ ਪਾ ਜਾਂਦੇ, ਨਫਾ ਵੀ ਦੇ ਜਾਂਦੀ ਹੈ ਨਾ। ਹੁਣ ਜਿੱਦਣ ਇਹ ਗਾਂ ਤਿਆਰੀ ਤੇ ਹੋਈ ਬਈ, ਉਦੋਂ ਕੋਈ ਲੱਖ ਤੋਂ ਥੱਲੇ ਦਿੰਦਾ ਨਹੀਂ।
ਠੀਕ ਹੈ।
ਇਦਾਂ ਦੀ ਵਹਿੜ ਆ ਇਹ। ਵੀ ਚਲੋ ਹੁਣ ਆਪਣੇ ਕੋਲੇ ਜਾਨਵਰ ਅੱਜ ਆਏ ਨੇ, ਇੰਨੀ ਕੁ ਤਿਆਰੀ ਤੂਰੀ ਕਰਨੀ ਆ। ਕਹਿਣ ਦਾ ਮਤਲਬ ਬਾਈ ਜਿਹੜਾ ਮਰਜ਼ੀ ਆ ਜੇ ਸੱਜਣਾ, ਹਰ ਤਰ੍ਹਾਂ ਦੀ ਗਾਂ ਖੜੀ ਆ।
ਠੀਕ ਹੈ, ਇਹ ਤੋਂ ਅੱਗੇ ਪ੍ਰਦੀਪ ਇਹਦੀ?
ਇਹ ਵੀ ਬਾਈ ਟੌਪ ਦੀ ਵਹਿੜੀ ਆ। 10-12 ਦਿਨ ਹਲੇ ਇਹ ਕੱਢਦੀ ਆ ਕਰਮਾਂ ਵਾਲੀ। ਤਿਆਰੀ ਤੂਰੀ ਇਹ ਵੀ ਫੁੱਲ ਹੀ ਕਰੂਗੀ। ਇਹ ਬਾਈ ਪੂਰੇ ਲੱਖ ਦੀ ਵੱਛੀ ਦੇ ਦਾਂ।
ਠੀਕ ਹੈ।
ਵੀ ਐਨ ਪੂਰੀ ਫਸਟ ਕਲਾਸ ਫਾਰਮ ਵਾਲੀਆਂ ਵੱਛੀਆਂ ਨੇ।
ਠੀਕ ਹੈ, ਇਹ ਤੋਂ ਅੱਗੇ?
ਇਹ ਬੈੜ ਬਾਈ ਦੇਵਾਂਗੇ ਆਪਾਂ 90,000 ਰੁਪਏ ਦੀ ਦੇ ਦਾਂਗੇ। ਬਹੁਤ ਟੌਪ ਦੀ ਬੈੜ ਆ। ਦੁੱਧ ਇਹ ਜਿਹੜੀਆਂ ਬੈੜਾਂ ਨੇ ਬਾਈ, ਇਹ 30-30 ਕਿਲੋ ਤੋਂ ਉੱਪਰ ਵਾਲੀਆਂ ਨੇ ਇੱਧਰ ਜਿੰਨੀਆਂ ਵੀ ਹੈਗੀਆਂ ਨੇ। 90,000 ਦੀ ਬੈੜ ਦੇ ਦਾਂਗੇ ਬਾਈ। ਨਸਲ ਬਰੀਡ ਵਾਲਾ ਤਾਂ ਇਹਨਾਂ ਦਾ ਕੋਈ ਅੰਤ ਹੀ ਨਹੀਂ ਹੈਗਾ। ਥਣ ਥਣ ਮੁੱਠੀ ਵਾਲੇ ਨੇ, ਉੱਤੋਂ ਸਾਇ ਸੂਈ ਸਾਰੇ ਪਾਸੇ ਵਧੀਆ ਨੇ। ਮੇਨ ਗੱਲ ਬਾਈ ਜਿਹਨੇ ਖਰੀਦਣੀ ਹੁੰਦੀ ਆ, ਉਹ ਆਪਣੇ ਨਾਲੋਂ ਵੀ ਜ਼ਿਆਦਾ ਸਿਆਣਾ ਹੀ ਹੁੰਦਾ।
ਸਹੀ ਹੈ।
ਵੀ ਆਪਦੀ ਜਮਾਂ ਐਨ ਤਸੱਲੀ ਕਰਕੇ ਲੈ ਜੀ।
ਇਹਦੀ ਕੀ ਡਿਟੇਲ ਹੈ?
ਇਹ ਵੀ ਬੈੜ ਬਾਈ ਮੰਨ ਕੇ ਵੀ 28 ਤੋਂ 30 ਕਿਲੋ ਦੁੱਧ ਨਾਰਮਲ ਦੇ ਦੂਗੀ।
ਕਿੰਨਾ ਟਾਈਮ ਲੈ ਜੂਗੀ ਤੇ
ਟਾਈਮ ਬਾਈ ਇਹ ਮੰਨ ਕੇ ਚੱਲ ਬਾਈ ਸਾਰੀਆਂ ਹਫ਼ਤੇ ਤੋਂ 10 ਦਿਨਾਂ ਦੀ ਕੱਚੀਆਂ ਦੇ ਵਿੱਚ, ਕੋਈ ਗਾਂ ਇਦਾਂ ਦੀ ਨਹੀਂ ਹੈਗੀ।
ਕੀ ਰੇਟ ਰਹੂਗਾ ਇਹਦਾ?
ਇਹ ਬਾਈ ਬਸ ਲੈਣ ਦੇਣ ਵਾਲਾ ਰੇਟ ਆ ਵੱਛੀ ਦਾ, ਪਰ ਇਦਾਂ ਦੀਆਂ ਵੱਛੀਆਂ ਆਮ ਜੇ ਆਪਾਂ ਦੇਖੀਏ ਬਾਹਰ ਵੀ 1.5 1.40 45 ਤਾਂ ਨਾਰਮਲ ਭਾ, ਪਰ ਜਮਾ ਵਾਜਬ ਰੇਟ ਬਾਈ 1.5 ਦੀ ਵੱਛੀ ਦੇ ਦੋ।
ਠੀਕ ਹੈ।
ਜਮਾ ਐਨ ਸਿਰੇ ਵਾਲੀ ਹੈ, ਜਿਹਨੂੰ ਕਹਿੰਦੇ ਨੇ ਵੀ ਕਿਸੇ ਪਾਸੇ ਹੱਥ ਧਰਾ ਨਹੀਂ।
ਠੀਕ ਹੈ।
ਨਸਲ ਬਰੀਡ ਆ, ਸੋਹਣਾ ਪਾਣਾ, ਹਰ ਹਰ ਤਰ੍ਹਾਂ ਦਾ ਬਾਈ ਇਹਦੇ ਵਿੱਚ ਹੋ।
ਠੀਕ ਹੈ, ਇਹ ਤੋਂ ਅੱਗੇ ਪ੍ਰਦੀਪ ਜਿਹੜੀ ਗਾਂ ਖੜੀ?
ਜਿਹੜੀ ਇਹ ਵੱਛੀ ਹੈ ਬਾਈ, ਇਹ ਵੱਛੀ ਕੋਈ ਸੱਜਣ ਵੀਡੀਓ ਪਿਛਲੇ ਸਾਲ ਦੀ ਆਪਾਂ ਦੇ ਦਿਆਂਗੇ। ਤੇ ਇਹਨੇ ਦੁੱਧ ਵੀ ਦਿੱਤਾ 30 ਕਿਲੋ ਪਿਛਲੇ ਸੂਏ ਪਹਿਲਣ ਨੇ। ਦੂਜਾ ਸੂਆ ਸੂੰਦੀ ਆ, ਤੇ ਜਿਹੜੀ ਪਿਛਲੇ ਸੂਏ ਦੀ ਕਿਸੇ ਨੇ ਵੀਡੀਓ ਲੈਣੀ ਹੋਈ ਲੈ ਸਕਦਾ, ਮੰਨ ਕੇ ਬੇਰਿਕਾਰਡ ਚੀਜ਼ ਆ। ਨਸਲ ਬਰੀਡ ਵਾਲੇ ਪੱਖ ਤੋਂ ਵੀ।
ਠੀਕ ਹੈ।
ਇਹ ਵੱਛੀ ਬਾਈ 1.25 ਲੱਖ ਰੁਪਏ ਦੀ ਆਪਾਂ ਦੇਵਾਂਗੇ।
ਠੀਕ ਹੈ।
ਹਾਂ।
ਵੀ ਇਹਦੀ ਜੇ ਵੀਡੀਓ ਦੇਖਣੀ ਵੀ ਇੰਨਾ ਕੁ ਲੇਵਾ ਪਹਿਲਣ ਵੱਛੀ ਦਾ ਇਹਦਾ।
ਠੀਕ ਹੈ।
ਸਾਰਾ ਰਿਕਾਰਡ A to Z, ਕਿਹੜੇ ਸੀਮਨ ਸੂਮਨ ਦੀ ਆ, ਸਾਰਾ ਆਪਾਂ ਬਾਈ ਨਾਲ ਗੱਲ ਹੀ ਕਰਵਾ ਦਾਂਗੇ।
ਠੀਕ ਹੈ।
ਤੇ ਬਰੀਡ ਨਸਲ ਵਾਲਾ ਤਾਂ ਕੋਈ ਇਹਦਾ ਟਿਕਾਣਾ ਹੀ ਨਹੀਂ।
ਠੀਕ ਹੈ। ਇਹ ਕੀ ਭਾ 1.25 ਲੱਖ?
1.25 ਲੱਖ ਰੁਪਏ ਦੀ ਵੱਛੀ ਦੇ ਦਾਂਗੇ ਬਾਈ।
ਓਕੇ। ਇਹ ਤੋਂ ਅੱਗੇ ਜਿਹੜੀ ਵੈੜ?
ਇਹ ਵੈੜ ਵੀ ਬਾਈ ਹਫਤਾ ਕੁ ਲਊਗੀ, ਭਲਾਂ ਲੱਗੀ ਪਾਉਣ। ਤੇ ਥਣ ਥਣ ਬੜਾ ਸੋਹਣਾ ਸਾਈਜ਼ ਵਾਲਾ। ਹੁਣ ਇਹ ਵੱਛੀ ਹੈ ਬਾਈ, ਆਮ ਬਾਹਰ ਆਪਾਂ ਰੇਟ ਸਾਰੇ ਸੁਣਦੇ ਆ, ਅਸੀਂ ਵੀ ਜਾਂਦੇ ਆ ਵੀ ਜਿਹੜਾ ਇਹਦਾ ਜਮਾ ਵਾਜਬ ਰੇਟ 95,000 ਦੀ ਵੈੜ ਦੇ ਦਾਂਗੇ।
ਠੀਕ।
ਜਿੰਨੇ ਬਾਈ ਜੀ ਤਾਂ ਆਪਾਂ ਭਾਅ ਕਰੇ ਨੇ, ਆਪਾਂ ਪਹਿਲਾਂ ਵੀ ਕਿਹਾ ਮਾਰਕੀਟ ਬੰਦਾ ਘੁੰਮ ਕੇ ਆ ਜੇ, ਮਾਰਕੀਟ ਨਾਲੋਂ 20,000 ਦਾ ਹੀ ਫਰਕ ਹੋਵੇ ਫੇਰ ਵੈੜ ਲੈ ਕੇ ਜਾਓ।
ਠੀਕ ਹੈ। ਇਹ ਤੋਂ ਅੱਗੇ ਵਾਈਟ?
ਇਹ ਵੱਛੀ ਦਾ ਬਾਈ ਹੈਗਾ 35-36 ਕਿਲੋ ਦੁੱਧ ਦਾ ਰਿਕਾਰਡ। ਹਲੇ ਦਿਨ ਹਫਤੇ ਤੋਂ ਪਲੱਸ ਇਹਦਾ ਪਿਆਗਾ। ਤੇ 6 ਦੰਦ ਹੈਗੀ।
ਠੀਕ ਹੈ।
ਤੇ ਮੰਨ ਕੇ ਵੀ ਜੇ ਅੱਜ ਵਾਲੀ ਗਾਵਾਂ ਦੇ ਵਿੱਚੋਂ ਭਾਅ ਦੀ ਗੱਲ ਕਰੀਏ, ਸਭ ਤੋਂ ਉੱਚਾ ਭਾਅ ਇਹ ਇਕੱਲੀ ਵੱਛੀ ਦੀ ਆ ਬਸ। ਇਹ ਜਿਹੜੀ ਵੱਛੀ ਆ ਬਾਈ, ਆਪਾਂ 1,35,000 ਦੀ ਦੇ ਦਾਂਗੇ, ਪਰ ਵੀ ਰੇਟ ਦੇ ਮੁਕਾਬਲੇ ਬਾਹਰ ਦੇ ਨਾਲੋਂ ਫਿਰ ਵੀ 25-30 ਹਜ਼ਾਰ ਸਾਲ ਥੱਲੇ ਆ।
ਠੀਕ ਹੈ।
ਦੁੱਧ ਹੁਣ ਦੀ ਗਰਮੀ 'ਚ ਜਿਹੜਾ ਮਰਜ਼ੀ ਸੱਜਣ 30 ਕਿਲੋ ਤੇ ਮੰਨ ਕੇ ਲੈ ਜੇ।
ਠੀਕ।
ਵੀ ਆਪਾਂ ਇਹ ਨਹੀਂ ਕਹਿੰਦੇ ਵੀ ਫਾਰਮ ਵਾਲਿਆਂ ਕੋਲੇ 37 ਦਿੱਤਾ, ਆਪਾਂ ਕਹਿੰਦੇ 45 ਦੂ। ਜੋ ਥੋੜਾ ਮੌਸਮ ਚੇਂਜ ਹੋ ਗਿਆ, ਉਦੋਂ ਬਾਅਦ ਇਦਾਂ ਦੀ ਗਾਂ ਦਾ ਕੋਈ ਮੁੱਲ ਹੀ ਨਹੀਂ ਹੁੰਦਾ ਬਾਈ।
ਠੀਕ ਹੈ।
ਬਰੀਡ ਕੁਆਲਿਟੀ ਦਾ ਕੋਈ ਟਿਕਾਣਾ ਨਹੀਂ।
ਇਹ ਤੋਂ ਅੱਗੇ ਪੱਲੀ?
ਜਿਹੜੀ ਇਹ ਵੈੜ ਆ ਬਾਈ, ਇਹ ਵੀ ਫਿਕਸ ਹਵਾਨੇ ਦੀ ਆ, 15 ਦਿਨਾਂ ਦੀ ਕੱਚੀ ਆ।
ਠੀਕ ਹੈ।
ਤੇ ਵੈੜ ਬਹੁਤ ਟੌਪ ਦੀਆਂ, ਨਾੜਾਂ ਨੂੜਾਂ ਬੜੀਆਂ ਵਧੀਆ।
ਭਾਅ ਕੀ ਰਹੂਗਾ?
ਰੇਟ ਬਾਈ ਇਹਦਾ ਜਮੀ ਲੈਣ ਦੇ ਨਾਲ ਰੇਟ 1,20,000 ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ। ਇਹ ਤੋਂ ਅੱਗੇ ਜਿਹੜੀ?
ਇਹ ਵੈੜ ਵੀ ਬਾਈ 6 ਦੰਦ ਆ। ਦੁੱਧ ਦੀ ਰਿਪੋਰਟ ਇਹਦੀ ਮਾਲਕਾਂ ਦੇ 35-36 ਕਿਲੋ ਦੀ ਆ। ਪਰ ਅਭੀ ਆਪਾਂ ਅਗਲੇ ਨੂੰ 28-30 ਕਿਲੋ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਜੇ ਇਹਨੂੰ। ਵਾਜਬ ਰੇਟ ਬਾਈ ਲੱਖ ਦੀ ਵੱਛੀ ਦੇ ਦਾਂਗੇ।
ਠੀਕ ਹੈ। ਲਾਸਟ ਉੱਤੇ
ਇਹ ਵੈੜ ਆ ਬਾਈ ਜਿਹੜੀ, ਇਹਦੀ ਦੁੱਧ ਦੀ ਰਿਪੋਰਟ 27-28 ਕਿਲੋ ਦੀ ਆ। ਹਲੇ ਹਫਤੇ ਤੋਂ ਪਲੱਸ ਇਹਦਾ ਪਿਆਗਾ। ਤੇ ਜਿਹੜਾ ਇਹਦਾ ਰੇਟ ਆ ਬਾਈ 1.5 ਦੀ ਇਹ ਦੇ ਦਾਂਗੇ।
1.5 ਦੀ। ਠੀਕ ਹੈ।
ਕਹਿਣ ਦਾ ਮਤਲਬ ਬਾਈ ਹਰ ਤਰ੍ਹਾਂ ਦਾ ਜਾਨਵਰ ਖੜਾਗਾ ਵੀ ਬਰੀਡ ਵਾਈਜ਼ ਵੀ ਇੱਕ ਨੰਬਰ ਨੇ, ਰੇਟ ਵਾਲੇ ਪਾਸੋਂ ਵੀ ਇੱਕ ਨੰਬਰ ਨੇ।
ਠੀਕ ਹੈ। ਸੋ ਆ ਕੇ ਤੁਸੀਂ ਦੇਖ ਸਕਦੇ ਹੋ ਦੋਸਤੋ, ਡਿਮਾਂਡ ਤੁਹਾਨੂੰ ਦੱਸਤੀ ਹੈ। ਥੋੜਾ ਬਹੁਤ ਜੇ ਕੋਈ ਫਾਰਮਰ ਆਉਂਦਾ, ਉਹਦਾ ਮਾਣ ਤਾਣ ਘਰ ਚ ਆਏ ਦਾ ਕੀਤਾ ਹੀ ਜਾਂਦਾ, ਉਹ ਜ਼ਰੂਰ ਹੋਊਗਾ। ਬਾਕੀ ਬਹੁਤ ਸਾਰੀਆਂ ਗਾਵਾਂ ਹੈ, ਕੁਛ ਕੁ ਨਗ ਤੋਰ ਤੇ ਸੀ, ਬਾਕੀ ਤੁਸੀਂ ਆ ਕੇ ਜਿਹੜਾ ਪਸ਼ੂ ਖਰੀਦਣਾ ਉਹਨੂੰ ਤੋਰ ਕੇ ਦੇਖਿਓ, ਉਹਦੀ ਤਸੱਲੀ ਕਰਿਓ। ਸੋ ਅੱਜ ਦੀ ਵੀਡੀਓ ਫਿਲਹਾਲ ਪ੍ਰਦੀਪ ਬਾਈ ਕੋਲੋਂ ਸੀ ਲੋਹੇ ਖੇੜੇ ਪਿੰਡ ਚੋਂ, ਤੇ ਵੀਡੀਓ ਦੇ ਵਿੱਚ ਇਹ ਗਾਵਾਂ ਹੀ ਦਿਖਾਉਣੀਆਂ ਸੀ। ਮੱਝਾਂ ਮੌਜੂਦ ਹੈ ਪਰ ਵੀਡੀਓ ਨਹੀਂ ਉਹਨਾਂ ਦੀ ਕਵਰ ਕਰ ਰਹੇ। ਸੋ ਤੁਸੀਂ ਆ ਕੇ ਮੱਝ ਵੀ ਦੇਖਣੀ ਚਾਹੋ ਤਾਂ ਵੀ ਦੇਖ ਸਕਦੇ ਹੋ, ਪਰ ਫਿਲਹਾਲ ਵੀਡੀਓ ਜਿਹੜੀ ਉਹ ਇਹਨਾਂ ਗਾਵਾਂ ਦੀ ਸੀ। ਮਿਹਰਬਾਨੀ।